B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। G seven Summit ਤੇ ਚਲਦਿਆਂ Calgary ਦੇ ਵਿੱਚ ਹੋਏ ਵਿਰੋਧ ਪ੍ਰਦਰਸ਼ਨ। President Trump ਅਤੇ P M Mark Carney ਨੇ ਕੀਤੀ ਮੁਲਾਕਾਤ। Brampton ਦੇ ਵਿੱਚ ਲੱਖਾਂ ਦਾ Fraud ਕਰਨ ਵਾਲੇ ਅਠਾਰਾਂ ਲੋਕ ਗਿਰਫਤਾਰ। Surrey ਦੇ ਵਿੱਚ ਕਾਰੋਬਾਰੀ ਗੋਲੀਆਂ ਚੱਲਣ ਅਤੇ ਫਿਰੌਤੀਆਂ ਮੰਗਣ ਦੀਆਂ ਧਮਕੀਆਂ ਤੋਂ ਹੋਏ ਪਰੇਸ਼ਾਨ। ਤੇ ਹੁਣ ਖਬਰਾਂ ਵਿਸਥਾਰ ਵਿੱਚ। ਅਲਬਰਟਾ ਦੇ ਕੈਨਾਨਾਸਕਿਸ ਇਲਾਕੇ ਦੇ ਵਿੱਚ G seven Summit ਦੀ ਸ਼ੁਰੂਆਤ ਹੋਣ ਦੇ ਨਾਲ ਹੀ Calgary ਦੇ ਵਿੱਚ ਵਿਰੋਧ ਪ੍ਰਦਰਸ਼ਨ ਦਿਖਾਈ ਦਿੱਤੇ। Calgary ਸ਼ਹਿਰ ਵਿੱਚ ਸੈਂਕੜੇ ਪ੍ਰਦਰਸ਼ਨਕਾਰੀਆਂ ਨੇ ਵੱਖ-ਵੱਖ ਮੰਗਾਂ ਨੂੰ ਲੈ ਕੇ ਜ਼ੋਰਦਾਰ ਵਿਰੋਧ ਕੀਤਾ। ਕਈ ਸੰਗਠਨਾਂ ਦੇ ਸੈਂਕੜੇ ਕਾਰਕੁਨ Calgary ਸਿਟੀ ਹਾਲ ਦੇ ਬਾਹਰ ਇਕੱਠੇ ਹੋਏ। ਕੁਝ ਲੋਕਾਂ ਨੇ ਡੋਨਲਡ ਟਰੰਪ ਦੇ Canada ਨੂੰ ਇਕਵੰਜਵਾਂ ਅਮਰੀਕਾ ਦਾ ਰਾਜ ਬਣਾਉਣ ਜਿਹੇ ਬਿਆਨਾਂ ਦਾ ਵਿਰੋਧ ਕੀਤਾ ਅਤੇ ਅਜਿਹੀਆਂ ਗੱਲਾਂ ਤੇ ਨਾਰਾਜ਼ਗੀ ਜ਼ਾਹਰ ਕੀਤੀ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੁਲਾਏ ਜਾਣ ਤੇ ਪਹਿਲਾਂ ਵੀ ਔਟਵਾ ਦੇ ਵਿੱਚ ਵਿਰੋਧ ਹੋ ਚੁੱਕਿਆ ਹੈ ਤੇ Calgary ਸਿਟੀ ਹਾਲ ਦੇ ਵਿੱਚ ਫਿਰ ਨਰਿੰਦਰ ਮੋਦੀ ਦਾ ਵਿਰੋਧ ਕੀਤਾ ਗਿਆ। Canada ਦੇ ਨਾਗਰਿਕ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਕੋਸ਼ਿਸ਼ ਦੇ ਵਿੱਚ ਜਸਟਿਨ ਟਰੂਡੋ ਦੇ ਸਮੇਂ ਮੋਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਰੈਲੀ ਦੀ ਸ਼ੁਰੂਆਤ ਮੂਲ ਨਿਵਾਸੀ ਭਾਈਚਾਰੇ ਦੇ ਵੱਲੋਂ ਸਾਫ਼ ਪਾਣੀ ਦੀ ਮੰਗ ਕਰਦੇ ਹੋਏ ਕੀਤੀ ਗਈ। ਇਸ ਤੋਂ ਇਲਾਵਾ ਲਗਭਗ ਸੌ ਲੋਕਾਂ ਨੇ ਕਸ਼ਮੀਰ ਦੇ ਵਿੱਚ ਸ਼ਾਂਤੀ ਦੀ ਮੰਗ ਵੀ ਕੀਤੀ। ਇਜ਼ਰਾਈਲ ਦੇ ਸਮਰਥਕ ਅਤੇ ਪੈਲੇਸਤੀਨ ਦੇ ਹਮਦਰਦ ਵੀ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਏ। ਕਈ ਪ੍ਰਦਰਸ਼ਨਕਾਰੀਆਂ ਕੋਲ ਚਿੱਟੇ ਬੋਰਡ ਸਨ, ਜਿਨ੍ਹਾਂ ਉੱਤੇ ਸਪਸ਼ਟ ਸੰਦੇਸ਼ ਲਿਖੇ ਹੋਏ ਸਨ। Calgary ਅਤੇ ਬੈਂਫ ਦੇ ਵਿੱਚ ਪ੍ਰਦਰਸ਼ਨਕਾਰੀਆਂ ਲਈ ਤਿੰਨ ਖਾਸ ਖੇਤਰ ਬਣਾਏ ਗਏ ਹਨ ਤੇ ਇੱਥੋਂ ਦੇ ਪ੍ਰੋਟੈਸਟ ਕੈਨਾਨਾਸਕਿਸ ਵਿੱਚ ਨੇਤਾਵਾਂ ਲਈ ਲੱਗੀਆਂ ਟੀਵੀ ਸਕਰੀਨਾਂ ਤੇ ਦਿਖਾਏ ਜਾਣਗੇ, ਤਾਂ ਜੋ ਉਹਨਾਂ ਤੱਕ ਇਹਨਾਂ ਲੋਕਾਂ ਦੀ ਆਵਾਜ਼ ਪਹੁੰਚ ਸਕੇ। ਦੁਪਹਿਰ ਦੇ ਸਮੇਂ ਹਰ ਗਰੁੱਪ ਨੇ ਡਾਊਨਟਾਊਨ Calgary ਦੇ ਵਿੱਚ ਮਾਰਚ ਸ਼ੁਰੂ ਕੀਤਾ। ਇਹ ਮਾਰਚ ਹੈਰੀ ਹੇਜ਼ ਬਿਲਡਿੰਗ ਰਾਹੀਂ ਸ਼ੁਰੂ ਹੋਇਆ ਤੇ ਮੁੜ ਸਿਟੀ ਹਾਲ ਵਾਪਸ ਆਇਆ। ਇਸ ਮੌਕੇ ਤੇ ਟ੍ਰੈਫਿਕ ਦੇ ਵਿੱਚ ਭਾਰੀ ਰੁਕਾਵਟ ਆਈ। ਪੁਲਿਸ ਦੇ ਵੱਲੋਂ ਕਈ ਵੱਖ-ਵੱਖ ਥਾਵਾਂ ਤੋਂ ਅਧਿਕਾਰੀ ਲਿਆਂਦੇ ਗਏ ਸਨ। ਕੁਝ ਪੁਲਿਸ ਅਧਿਕਾਰੀ ਪੈਪਰ ਬਾਲ ਗਨ ਨਾਲ ਤਾਇਨਾਤ ਕੀਤੇ ਗਏ ਸਨ, ਤਾਂ ਜੋ ਜੇਕਰ ਇਹ ਵਿਰੋਧ ਵੱਧ ਜਾਵੇ ਜਾਂ ਹਿੰਸਕ ਹੋ ਜਾਵੇ, ਇਸ ਨੂੰ ਰੋਕਿਆ ਜਾ ਸਕੇ। ਇਹ ਵਿਰੋਧ ਪਰ ਸ਼ਾਂਤਮਈ ਢੰਗ ਦੇ ਨਾਲ ਹੀ ਕੀਤੇ ਗਏ।
G seven Summit ਦੀ ਸ਼ੁਰੂਆਤ ਤੋਂ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਮੁਲਾਕਾਤ ਹੋਈ, ਜਿਸ ਦੇ ਵਿੱਚ ਵਪਾਰ ਨਾਲ ਸੰਬੰਧਿਤ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਟਰੰਪ ਨੇ ਕਿਹਾ ਕਿ ਉਹ ਟੈਰਿਫਸ ਦੇ ਜ਼ਰੀਏ ਵਪਾਰ ਨੂੰ ਸੁਧਾਰਨਾ ਚਾਹੁੰਦੇ ਹਨ, ਕਿਉਂਕਿ ਇਹ ਇੱਕ ਸਧਾਰਨ ਅਤੇ ਤੇਜ਼ ਤਰੀਕਾ ਹੈ, ਜਿੱਥੇ ਕਿ ਕਾਰਨੀ ਦੇ ਵੱਖ ਖਿਆਲ ਹਨ, ਪਰ ਉਹਨਾਂ ਕਿਹਾ ਕਿ ਇੱਕ ਚੰਗੀ ਡੀਲ ਦੋਨਾਂ ਦੇਸ਼ਾਂ ਦੇ ਵਿਚਕਾਰ ਹੋ ਸਕਦੀ ਹੈ। ਦੱਸ ਦਈਏ ਕਿ ਮੀਟਿੰਗ ਦੌਰਾਨ ਟਰੰਪ ਨੇ ਕੈਨੇਡਾ ਤੇ ਅਮਰੀਕਾ ਦੋਨੋਂ ਦੇਸ਼ਾਂ ਦੇ ਫਲੈਗ ਪਿੰਨ ਲਗਾਏ ਹੋਏ ਸਨ। ਇਸ ਮੌਕੇ ਤੇ ਟਰੰਪ ਨੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਸਾਬਕਾ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਦੀ ਆਲੋਚਨਾ ਵੀ ਕੀਤੀ। ਟਰੰਪ ਦਾ ਕਹਿਣਾ ਸੀ ਕਿ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਰਸ਼ੀਆ ਨੂੰ ਜੀ ਅੱਠ ਗਰੁੱਪ ਤੋਂ ਬਾਹਰ ਕੱਢਣ ਦਾ ਫੈਸਲਾ ਲਿਆ, ਜੋ ਕਿ ਗਲਤ ਸੀ। ਟਰੰਪ ਦਾ ਇਹ ਦਾਅਵਾ ਗਲਤ ਹੈ, ਕਿਉਂਕਿ ਉਸ ਵੇਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਸਨ, ਜਿਨ੍ਹਾਂ ਨੇ ਰਸ਼ੀਆ ਨੂੰ ਜੀ ਅੱਠ ਵਿੱਚੋਂ ਬਾਹਰ ਕੱਢਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਤੇ ਰਸ਼ੀਆ ਦੇ ਚਲੇ ਜਾਣ ਤੋਂ ਬਾਅਦ ਹੁਣ G ਸੱਤ ਕਿਹਾ ਜਾਂਦਾ ਹੈ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ G ਸੱਤ Summit ਦੇ ਵਿੱਚ ਟਰੰਪ ਨੇ ਟਰੂਡੋ ਨੂੰ ਕਮਜ਼ੋਰ ਕਿਹਾ ਸੀ ਅਤੇ ਮੀਟਿੰਗ ਛੱਡ ਕੇ ਚਲੇ ਗਏ, ਪਰ ਹੁਣ ਟਰੰਪ ਨੇ ਕਿਹਾ ਹੈ ਕਿ ਉਹਨਾਂ ਦੇ ਕਾਰਨੀ ਦੇ ਨਾਲ ਵਧੀਆ ਸੰਬੰਧ ਹਨ। ਇਸ ਤੋਂ ਬਾਅਦ ਕਾਰਨੀ ਦੇ ਵੱਲੋਂ welcome ceremony ਦੌਰਾਨ G ਸੱਤ ਦੇਸ਼ਾਂ ਦੇ ਨੇਤਾਵਾਂ ਦਾ ਸਵਾਗਤ ਕੀਤਾ ਗਿਆ। ਕਾਰਨੀ G ਸੱਤ Summit ਦੀ ਮੇਜ਼ਬਾਨੀ ਕਰ ਰਹੇ ਹਨ, ਜਿਸ ਵਿੱਚ ਯੂਕਰੇਨ ਦੀ ਜੰਗ ਤੋਂ ਲੈ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ ਮੁੱਦਿਆਂ ਤੇ ਚਰਚਾ ਹੋ ਰਹੀ ਹੈ। ਸੋਮਵਾਰ ਨੂੰ ਕਾਰਨੀ ਨੇ ਯੂਰਪੀਅਨ ਕੌਂਸਲ ਅਤੇ ਯੂਰਪੀਅਨ ਕਮਿਸ਼ਨ ਦੇ ਰਾਸ਼ਟਰਪਤੀਆਂ ਨਾਲ ਮੁਲਾਕਾਤ ਕੀਤੀ ਤੇ ਫਿਰ ਜਾਪਾਨ, ਫਰਾਂਸ ਅਤੇ ਇਟਲੀ ਦੇ ਆਗੂਆਂ ਨਾਲ ਗੱਲਬਾਤ ਕੀਤੀ। ਇਸ ਮੀਟਿੰਗ ਦੌਰਾਨ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਨੂੰ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨਾਲ ਗੱਲਬਾਤ ਦੌਰਾਨ ਅਜੀਬ ਤਰੀਕੇ ਦੇ ਨਾਲ ਅੱਖਾਂ ਘੁਮਾਉਂਦੇ ਹੋਏ ਦੇਖਿਆ ਗਿਆ, ਜਦੋਂ ਸਾਰੇ ਆਗੂਆਂ ਦੇ ਮਾਈਕ ਬੰਦ ਸਨ। ਮੀਟਿੰਗ ਵਿੱਚ ਮੈਕਰੋਨ ਨੇ ਮੈਲੋਨੀ ਨੂੰ ਕੋਈ ਗੱਲ ਦੱਸੀ, ਜਿਸ ਤੇ ਮੈਲੋਨੀ ਨੇ ਥੋੜਾ ਝੁਕ ਕੇ ਉਹਨਾਂ ਦੀ ਗੱਲ ਸੁਣੀ ਤੇ ਬਾਅਦ ਦੇ ਵਿੱਚ ਇੱਕ ਅਜੀਬ ਜਿਹਾ ਐਕਸਪ੍ਰੈਸ਼ਨ ਦਿੱਤਾ। ਪੀਲ ਰੀਜਨਲ ਪੁਲਿਸ ਨੇ ਟੋਇੰਗ ਇੰਡਸਟਰੀ ਨਾਲ ਜੁੜੀ ਇੱਕ ਵੱਡੀ ਗੈਂਗ ਦੇ ਅਠਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਦੋ ਨੂੰ ਛੱਡ ਕੇ ਇਹ ਸਾਰੇ ਹੀ ਲੋਕ ਭਾਰਤੀ ਮੂਲ ਦੇ ਹਨ। ਇਹ ਗੈਂਗ ਟੋਇੰਗ ਕੰਪਨੀਆਂ ਦੀ ਮਦਦ ਦੇ ਨਾਲ ਧੋਖਾਧੜੀ ਦੇ ਵਿੱਚ ਸ਼ਾਮਲ ਸੀ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਲੋਕ ਕੁਝ ਟੋਇੰਗ ਕੰਪਨੀਆਂ ਜਿਵੇਂ ਕਿ ਸਰਟੀਫਾਈਡ ਰੋਡਸਾਈਡ ਤੇ ਹੰਬਲ ਰੋਡਸਾਈਡ ਦੇ ਨਾਲ ਕੰਮ ਕਰਦੇ ਸਨ ਤੇ ਇਹਨਾਂ ਦੇ ਵੱਲੋਂ ਝੂਠੇ ਐਕਸੀਡੈਂਟ ਕਰਵਾ ਕੇ ਲੱਖਾਂ ਡਾਲਰ ਦੇ ਇੰਸ਼ੋਰੈਂਸ ਕਲੇਮ ਕੀਤੇ ਗਏ। ਇਹ ਗੈਂਗ ਆਪਣੇ ਕੰਮ ਨੂੰ ਜਾਰੀ ਰੱਖਣ ਦੇ ਲਈ ਲੋਕਾਂ ਨੂੰ ਧਮਕੀਆਂ ਦੇਣ ਦੇ ਨਾਲ-ਨਾਲ ਹਥਿਆਰਾਂ ਦੀ ਵਰਤੋਂ ਵੀ ਕਰਦੀ ਸੀ। ਪੁਲਿਸ ਨੇ ਆਪਣੀ ਕਾਰਵਾਈ ਦੇ ਵਿੱਚ ਚਾਰ ਪੁਆਇੰਟ ਦੋ ਮਿਲੀਅਨ ਡਾਲਰ ਦਾ ਸਮਾਨ ਜ਼ਬਤ ਕੀਤਾ ਹੈ, ਜਿਸ ਦੇ ਵਿੱਚ ਅਠਾਰਾਂ ਟੋਇੰਗ ਟਰੱਕ ਅਤੇ ਚਾਰ ਪਰਸਨਲ ਗੱਡੀਆਂ ਦੇ ਨਾਲ ਪੰਜ ਚੋਰੀ ਕੀਤੀਆਂ ਗਈਆਂ ਗੱਡੀਆਂ ਵੀ ਸ਼ਾਮਿਲ ਹਨ। ਇਸ ਦੇ ਨਾਲ ਕੁਝ ਹਥਿਆਰ ਤੇ ਹੋਰ ਸਮਾਨ ਵੀ ਮਿਲਿਆ ਹੈ।
ਪੁਲਿਸ ਨੇ ਇਸ ਪ੍ਰੋਜੈਕਟ ਦਾ ਨਾਮ ਪ੍ਰੋਜੈਕਟ ਆਊਟਸੋਰਸ ਰੱਖਿਆ ਹੈ। ਅਠਾਰਾਂ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚੋਂ ਸਤਾਰਾਂ Brampton ਤੋਂ ਹਨ ਅਤੇ ਇੱਕ ਔਰਤ ਕਿੰਗ ਸਿਟੀ ਦੀ ਹੈ। ਇਹਨਾਂ ਦੇ ਉੱਪਰ ਜ਼ਬਰਦਸਤੀ, ਧੋਖਾਧੜੀ ਅਤੇ ਹਥਿਆਰਾਂ ਦੇ ਨਾਲ ਜੁੜੇ ਅਪਰਾਧਾਂ ਦੇ ਕੁੱਲ ਸਤਾਨਵੇਂ ਮੁਕੱਦਮੇ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਤਿੰਨ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦਾ ਵਾਅਦਾ ਕਰਕੇ ਰਿਹਾ ਕਰ ਦਿੱਤਾ ਗਿਆ ਤੇ ਬਾਕੀ ਪੰਦਰਾਂ ਨੂੰ ਬੇਲ ਲਈ ਰੋਕਿਆ ਗਿਆ। ਪੁਲਿਸ ਨੇ ਇਹ ਵੀ ਦੱਸਿਆ ਕਿ ਜ਼ਿਆਦਾਤਰ ਗ੍ਰਿਫਤਾਰ ਕੀਤੇ ਗਏ ਲੋਕ ਪਹਿਲਾਂ ਵੀ ਕਈ ਅਪਰਾਧਾਂ ਦੇ ਨਾਲ ਜੁੜੇ ਹੋਏ ਸਨ। Surrey ਦੇ ਵਿੱਚ ਕਈ ਕਾਰੋਬਾਰਾਂ ਦੇ ਉੱਪਰ ਗੋਲੀਆਂ ਚੱਲਣ ਅਤੇ ਧਮਕੀਆਂ ਅਤੇ ਜ਼ਬਰਦਸਤੀ ਦੇ ਮਾਮਲੇ ਵੱਧ ਰਹੇ ਹਨ, ਜਿਸ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। Surrey ਦੇ ਬਿਜ਼ਨਸਮੈਨ ਤੇ ਲਕਸ਼ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਸਤੀਸ਼ ਕੁਮਾਰ ਦੇ ਤਿੰਨ ਕਾਰੋਬਾਰਾਂ ਤੇ ਇੱਕ ਤੋਂ ਬਾਅਦ ਇੱਕ ਕਰਕੇ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਤੋਂ ਫਿਰੌਤੀਆਂ ਵੀ ਮੰਗੀਆਂ ਗਈਆਂ। ਇਸ ਮਾਮਲੇ ਨੂੰ ਲੈ ਕੇ ਇੱਕ ਪਬਲਿਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੇ ਹਿੱਸਾ ਲਿਆ। ਸਤੀਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਹਿੰਦੀ ਦੇ ਵਿੱਚ ਇੱਕ ਵੌਇਸਮੇਲ ਆਇਆ ਸੀ, ਜਿਸ ਦੇ ਵਿੱਚ ਉਹਨਾਂ ਤੋਂ ਦੋ ਮਿਲੀਅਨ ਡਾਲਰ ਦੀ ਮੰਗ ਕੀਤੀ ਗਈ ਤੇ ਉਸਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਗਈ। ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਕੁਝ ਦਿਨਾਂ ਵਿੱਚ ਹੀ ਉਹਨਾਂ ਦੇ ਰਿਫਲੈਕਸ਼ਨਸ ਬੈਂਕਟ ਹਾਲ, ਹੱਬ ਇੰਸ਼ੋਰੈਂਸ ਅਤੇ ਸਤੀਸ਼ ਅਕਾਊਂਟਿੰਗ ਜਿਹੇ ਕਾਰੋਬਾਰਾਂ ਉੱਤੇ ਗੋਲੀਆਂ ਚਲਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਜੋ ਲੋਕ ਅਜਿਹੇ ਕੰਮ ਕਰ ਰਹੇ ਹਨ, ਉਹ ਕਿਤੇ ਨਾ ਕਿਤੇ ਸਾਡੇ ਵਿੱਚ ਹੀ ਮੌਜੂਦ ਹਨ ਤੇ ਇਹਨਾਂ ਨੂੰ ਰੋਕਣਾ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਏਦਾਂ ਹੀ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰਦੀਆਂ ਰਹਿਣਗੀਆਂ। ਉਹਨਾਂ ਨੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ। Surrey ਪੁਲਿਸ ਨੇ ਕਿਹਾ ਹੈ ਕਿ ਉਹ ਇਹਨਾਂ ਘਟਨਾਵਾਂ ਦੀ ਜਾਂਚ ਕਰ ਰਹੇ ਹਨ ਅਤੇ ਜੇਕਰ ਕਿਸੇ ਕੋਲ ਵੀ ਅਜਿਹੀਆਂ ਘਟਨਾਵਾਂ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਹਨ। ਦੱਸ ਦਈਏ ਕਿ Surrey ਪੁਲਿਸ ਨੇ ਪਿਛਲੇ ਛੇ ਮਹੀਨਿਆਂ ਦੇ ਵਿੱਚ ਸਾਊਥ ਏਸ਼ੀਅਨ ਭਾਈਚਾਰੇ ਖਿਲਾਫ ਦਸ ਜ਼ਬਰਦਸਤੀ ਦੇ ਮਾਮਲੇ ਦਰਜ ਕੀਤੇ ਹਨ। ਪਬਲਿਕ ਸੇਫਟੀ ਮੰਤਰੀ ਗੈਰੀ ਬੈਕ ਨੇ ਕਿਹਾ ਕਿ ਗੈਂਗਸ ਖਿਲਾਫ ਸਾਲਾਨਾ ਦਸ ਮਿਲੀਅਨ ਡਾਲਰ ਖਰਚੇ ਜਾਂਦੇ ਹਨ ਤੇ ਜਲਦ ਹੀ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। Canada ਦੇ ਅਲਬਰਟਾ ਸੂਬੇ ਦੇ ਵਿੱਚ ਚੱਲ ਰਹੇ G seven Summit ਦੇ ਕਾਰਨ ਕੈਲਗਰੀ ਅਤੇ ਕੈਨਾਨਾਸਕਿਸ ਇਲਾਕੇ ਦੇ ਵਿੱਚ ਨੋ ਫਲਾਈ ਜ਼ੋਨਸ ਬਣਾਏ ਗਏ ਹਨ, ਜਿੱਥੇ ਕਈ ਡਰੋਨਸ ਅਤੇ ਜਹਾਜ਼ ਬਿਨਾਂ ਇਜਾਜ਼ਤ ਦੇ ਦਾਖਲ ਨਹੀਂ ਹੋ ਸਕਦੇ। ਆਰਸੀਐਮਪੀ ਨੇ ਦੱਸਿਆ ਕਿ ਐਤਵਾਰ ਸਵੇਰੇ ਗਿਆਰਾਂ ਵਜੇ ਤੋਂ ਕੁਝ ਦੇਰ ਬਾਅਦ ਇੱਕ ਕੈਨੇਡੀਅਨ ਪ੍ਰਾਈਵੇਟ ਜਹਾਜ਼ ਨੇ ਇਸ ਨੋ ਫਲਾਈ ਜ਼ੋਨ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਨੋਰਾਡ ਨੇ ਤੁਰੰਤ ਆਪਣੀਆਂ ਸੀ ਐਫ ਅਠਾਰਾਂ ਹਾਰਨੇਟ ਜੈਟਸ ਨੂੰ ਭੇਜ ਦਿੱਤਾ। ਪੁਲਿਸ ਅਧਿਕਾਰੀਆਂ ਮੁਤਾਬਕ ਜੈਟਸ ਵੱਲੋਂ ਪਾਇਲਟ ਦਾ ਧਿਆਨ ਖਿੱਚਣ ਲਈ ਵਾਰਨਿੰਗ ਸਿਗਨਲ ਦਿੱਤੇ ਗਏ। ਇਸ ਤੋਂ ਬਾਅਦ ਜਹਾਜ਼ ਨੂੰ ਸੁਰੱਖਿਅਤ ਢੰਗ ਦੇ ਨਾਲ ਲੈਂਡ ਕਰਨ ਲਈ ਕਿਹਾ ਗਿਆ। ਜਦ ਜਹਾਜ਼ ਜ਼ਮੀਨ ਤੇ ਉਤਾਰਿਆ ਗਿਆ ਤਦ ਉਸ ਨੂੰ ਆਰਸੀਐਮਪੀ ਅਤੇ ਹੋਰ ਸੁਰੱਖਿਆ ਏਜੰਸੀਆਂ ਨੇ ਘੇਰ ਲਿਆ। ਇਸ ਜਹਾਜ਼ ਨੇ ਕਿੱਥੋਂ ਉਡਾਣ ਭਰੀ ਸੀ ਅਤੇ ਇਹ ਕਿੱਥੇ ਉਤਰਿਆ, ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਮਾਮਲੇ ਦੀ ਜਾਂਚ ਅਜੇ ਜਾਰੀ ਹੈ। ਦੱਸ ਦਈਏ ਕਿ ਕੈਲਗਰੀ ਅਤੇ ਕੈਨਨਾਸਕਿਸ ਉੱਪਰ ਹਵਾਈ ਉਡਾਣਾਂ ਤੇ ਅਸਥਾਈ ਰੋਕ ਸ਼ਨੀਵਾਰ ਸਵੇਰ ਤੋਂ ਲਾਗੂ ਕੀਤੀ ਗਈ ਹੈ। ਇੱਕ ਨੋ ਫਲਾਈ ਜ਼ੋਨ ਕੈਨਨਾਸਕਿਸ ਵਿਲੇਜ ਦੇ ਸੈਂਟਰ ਤੇ ਹੈ, ਜੋ ਕਿ ਤੀਹ ਨੌਟੀਕਲ ਮੀਲ ਦਾ ਹੈ। ਦੂਜਾ no fly zone Calgary International Airport ਦੇ ਇਲਾਕੇ ਨੂੰ ਘੇਰਦਾ ਹੈ ਤੇ ਵੀਹ ਨੌਟੀਕਲ ਮੀਲ ਜੋ ਕਿ ਲਗਭਗ ਚਾਲੀ ਕਿਲੋਮੀਟਰ ਬਣਦਾ ਹੈ। ਇਹ ਦੋਵਾਂ ਥਾਵਾਂ ਤੇ ਰੋਕ ਮੰਗਲਵਾਰ ਰਾਤ ਤੱਕ ਲਾਗੂ ਰਹੇਗੀ। Canada ਦੀ ਸਰਕਾਰ ਵੱਲੋਂ ਗਰਮੀਆਂ ਦੇ ਵਿੱਚ ਸੈਰ ਸਪਾਟੇ ਨੂੰ ਵਧਾਵਾ ਦੇਣ ਦੇ ਲਈ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਅਧੀਨ ਵੀਹ ਜੂਨ ਸ਼ੁੱਕਰਵਾਰ ਤੋਂ ਕੈਨੇਡਾ ਸਟਰੋਂਗ ਪਾਸ ਲਾਗੂ ਕੀਤਾ ਜਾ ਰਿਹਾ ਹੈ। ਇਸ ਪਾਸ ਰਾਹੀਂ ਲੋਕਾਂ ਨੂੰ ਪਾਰਕਸ ਕੈਨੇਡਾ ਦੇ ਨੈਸ਼ਨਲ ਪਾਰਕਸ, ਕਈ ਇਤਿਹਾਸਕ ਥਾਂ ਅਤੇ ਮਰਾਈਨ ਕੰਜ਼ਰਵੇਸ਼ਨ ਏਰੀਆਜ਼ ਦੇ ਵਿੱਚ ਮੁਫਤ ਦਾਖਲਾ ਦਿੱਤਾ ਜਾਵੇਗਾ। ਨਾਲ ਹੀ ਕੈਂਪਿੰਗ ਦੀਆਂ ਫੀਸਾਂ ਉੱਤੇ ਵੀ ਪੱਚੀ ਪ੍ਰਤੀਸ਼ਤ ਦੀ ਛੂਟ ਮਿਲੇਗੀ। ਇਹ ਯੋਜਨਾ ਦੋ ਸਤੰਬਰ ਦੋ ਹਜ਼ਾਰ ਪੱਚੀ ਤੱਕ ਚੱਲੇਗੀ ਅਤੇ ਲਿਬਰਲ ਸਰਕਾਰ ਵੱਲੋਂ ਕੀਤੇ ਗਏ ਇਲੈਕਸ਼ਨਸ ਦੌਰਾਨ ਵਾਅਦੇ ਦਾ ਹਿੱਸਾ ਹੈ, ਜਿਸ ਦਾ ਮਕਸਦ ਅਮਰੀਕੀ ਟੈਰਿਫ ਵਾਰ ਤੋਂ ਬਾਅਦ ਕੈਨੇਡਾ ਦੀ ਟੂਰਿਜ਼ਮ ਇੰਡਸਟਰੀ ਨੂੰ ਮਜ਼ਬੂਤ ਕਰਨਾ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਪਾਸ ਜਾਂ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਹੋਵੇਗੀ। ਲੋਕ ਸਿੱਧਾ ਜਾ ਕੇ ਇਹਨਾਂ ਥਾਵਾਂ ਤੇ ਦਾਖਲਾ ਲੈ ਸਕਣਗੇ। ਇਸ ਯੋਜਨਾ ਤਹਿਤ ਹੋਰ ਫਾਇਦੇ ਵੀ ਹਨ, ਜਿਵੇਂ ਕਿ ਸਤਾਰਾਂ ਸਾਲ ਤੱਕ ਦੇ ਬੱਚਿਆਂ ਲਈ ਨੈਸ਼ਨਲ ਮਿਊਜ਼ੀਅਮਸ ਵਿੱਚ ਮੁਫਤ ਦਾਖਲਾ, ਅਠਾਰਾਂ ਤੋਂ ਚੌਵੀ ਸਾਲ ਦੀ ਉਮਰ ਵਾਲਿਆਂ ਲਈ ਪੰਜਾਹ ਪ੍ਰਤੀਸ਼ਤ ਦੀ ਛੂਟ, ਵਾਇਆ ਰੇਲ ਵੱਲੋਂ ਵੀ ਬੱਚਿਆਂ ਲਈ ਮੁਫਤ ਯਾਤਰਾ ਅਤੇ ਅਠਾਰਾਂ ਤੋਂ ਚੌਵੀ ਸਾਲ ਵਾਲਿਆਂ ਲਈ ਪੱਚੀ ਪ੍ਰਤੀਸ਼ਤ ਛੂਟ ਦਿੱਤੀ ਜਾਵੇਗੀ, ਪਰ ਬੱਚਿਆਂ ਦੇ ਨਾਲ ਕਿਸੇ ਵੱਡੇ ਦਾ ਹੋਣਾ ਜ਼ਰੂਰੀ ਹੈ। ਜੇਕਰ ਕਿਸੇ ਨੇ ਪਹਿਲਾਂ ਹੀ ਪਾਰਕ ਪਾਸ ਖਰੀਦ ਲਿਆ ਹੈ ਜਾਂ ਫਿਰ ਕੈਂਪਿੰਗ ਜਾਂ ਵਾਇਆ ਰੇਲ ਦੀ ਬੁਕਿੰਗ ਕਰ ਲਈ ਹੈ, ਤਾਂ ਉਹ ਸੰਬੰਧਿਤ ਏਜੰਸੀ ਨਾਲ ਸੰਪਰਕ ਕਰਕੇ ਰਿਫੰਡ ਲੈ ਸਕਦੇ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ B T V Broadcasting. Always be positive, be yourself.